ਗੌੜੀ ਮਹੱਲਾ ਪੰਜਵਾਂ ਕਣ ਬਿਨਾ ਜੈਸੇ ਥੋਥਰ ਤੁਖਾ ਨਾਮ ਬਿਹੂਨ ਸੂਨੇ ਸੇ ਮੁਖਾ ਹਰ ਹਰ ਨਾਮ ਜੱਪੋ ਨਿਤ ਪ੍ਰਾਣੀ ਨਾਮ ਬਿਹੂਨ ਤ੍ਰਿਗ ਦੇਹ ਬਿਗਾਨੀ ਰਹਾਉ ਨਾਮ ਬਿਨਾ ਨਹੀਂ ਮੁਖ ਭਾਗ ਪਰਤ ਬਿਹੂਨ ਕਹਾਂ ਸੁਹਾਗ ਨਾਮ ਬਸਾਰ ਲੱਗੈ ਅਨਸੁਆਈ ਤਾਂ ਕੀ ਆਸ ਨ ਪੂਜੈ ਕਾਏ ਕਰ ਕਿਰਪਾ ਪ੍ਰਭ ਆਪਣੀ ਦਾਤ ਨਾਨਕ ਨਾਮ ਜਪੈ ਦਿਨ ਰਾਤ ਗਉੜੀ ਮਹੱਲਾ ਪੰਜਵਾਂ ਤੂੰ ਸਮਰੱਥ ਤੂੰ ਹੈ ਮੇਰਾ ਸੁਆਮੀ ਸਭ ਕਿਸ ਤੁਮਤੇ ਤੂੰ ਅੰਤਰ ਜਾਮੀ ਪਾਰ ਬ੍ਰਹਮ ਪੂਰਨ ਜਨ ਕੋਟ ਤੇਰੀ ਸਰਨ ਉਦਰ ਹੈ ਜਨ ਕੋਟ ਰਹਾਉ ਜੇ ਤੇ ਜੀ ਤੇ ਤੇ ਸਭ ਤੇਰੇ ਤੁਮਰੀ ਕਿਰਪਾ ਤੇ ਸੂਖ ਖਨੇਰੀ ਜੋ ਕਿਛ ਵਰਤੈ ਸਭ ਤੇਰਾ ਬਾਣਾ ਹੁਕਮ ਬੂਝੈ ਸੋ ਸੱਚ ਸਮਾਨ ਕਰ ਕਿਰਪਾ ਦੀਜੈ ਪ੍ਰਵਦਾਨ ਨਾਨਕ ਸਿਮਰੈ ਨਾਮ ਨਿਧਾਨ ਗੌੜੀ ਮਹੱਲਾ ਪੰਜਵਾਂ ਤਾਂ ਕਾ ਦਰਸ ਪਾਈਐ ਵਡਭਾਗੀ ਜਾਂ ਕੀ ਰਾਮ ਨਾਮ ਲਿਵ ਲਾਗੀ ਜਾ ਕੈ ਹਰ ਵਸਿਆ ਮਨ ਮਾਹੀ ਤਾਂ ਕੋ ਦੁਖ ਸੁਪਨੈ ਭੀ ਨਾਹੀ ਰਹਾਉ ਸਰਬ ਨਿਧਾਨ ਰਾਖੇ ਜਨ ਮਾਹੀ ਤਾਂ ਕੈ ਸੰਗ ਕਿਲ ਵਿਖ ਦੁਖ ਜਾਏ ਜਨ ਕੀ ਮਹਿਮਾ ਕਥੀ ਨਾ ਜਾਏ ਪਾਰ ਬ੍ਰਹਮ ਜਨ ਰਹਿਆ ਸੁਮਾਏ ਕਰ ਕਿਰਪਾ ਪ੍ਰਭ ਬਿਨੋ ਸਨੀਜੈ ਦਾਸ ਕੀ ਧੂਰ ਨਾਨਕ ਕਉ ਦੀਜੈ ਗੌੜੀ ਮਹੱਲਾ 5ਵਾਂ ਹਰਿ ਸਿਮਰਤ ਤੇਰੀ ਜਾਏ ਬਲਾਏ ਸਰਬ ਕਲਿਆਣ ਵਸੈ ਮਨ ਆਈ ਭਜ ਮਨ ਮੇਰੇ ਏਕੋ ਨਾਮ ਜੀ ਤੇਰੇ ਕੈ ਆਵੇ ਕਾਮ ਰਹਾਉ ਰੈਣ ਦਿਨਸ ਗੁਣ ਗਾਉ ਅਨੰਤਾ ਗੁਰਪੂਰੀ ਕਾ ਨਿਰਮਲ ਮੰਤਾ ਛੋੜ ਅਪਾਵ ਏਕ ਟੇਕ ਰਾਖ ਮਹਾ ਪਦਾਰਥ ਅੰਮ੍ਰਿਤ ਰਸ ਚਾਖ ਵਿਕਮ ਸਾਗਰ ਤੇ ਜਨ ਤਰੇ ਨਾਨਕ ਜਾਂ ਕੋ ਨਦਰ ਕਰੇ ਗੌੜੀ ਮਹੱਲਾ ਪੰਜਵਾ ਹਿਰਦੈ ਚਨ ਕਮਲ ਪ੍ਰਵਤਾਰੀ ਪੂਰੇ ਸਤਗੁਰ ਮਿਲ ਨਿਸਤਾਰੀ ਗੋਵਿੰਦ ਗੁਣ ਗਾਵੋ ਮੇਰੇ ਭਾਈ ਮਨ ਸਾਧੂ ਹਰ ਨਾਮ ਧਿਆਈ ਰਹਾਉ ਦਿਲ ਅਭ ਦੇ ਹੋਈ ਪਰਵਾਨ ਸਤਗੁਰ ਤੇ ਪਾਇਆ ਨਾਮ ਨਿਸ਼ਾਨ ਹਰ ਸਿਮਰਤ ਪੂਰਨ ਪਦ ਪਾਇਆ ਸਾਧ ਸੰਗ ਪੈ ਭਰਮ ਮਟਾਇਆ ਜਤ ਕਤ ਦੇਖਉ ਤਤ ਰਹਿਆ ਸਮਾਏ ਨਾਨਕ ਦਾਸ ਹਰ ਕੀ ਸਰਣਾਏ ਗੌੜੀ ਮਹੱਲਾ ਪੰਜਵਾਂ ਗੁਰਜੀ ਕੇ ਦਰਸ਼ਨ ਕਉ ਬਲ ਜਾਉ ਜਪ ਜਪ ਜੀਵਾ ਸਤ ਗੁਰ ਨਾਮ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗੋ ਤੇਰੀ ਸੇਵ ਰਹਾਉ ਚਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋਐ ਪਰਵਾਨ ਗੁਰ ਪਾਰ ਬ੍ਰਹਮ ਨਿਕਟ ਕਰ ਜਾਣ ਸੰਤ ਧੂਰ ਪਾਈਐ ਵਡ ਭਾਗੀ ਨਾਨਕ ਗੁਰ ਭੇਟਤ ਹਰਿ ਸਿਉ ਨਿਵਲਾਗੀ ਗੋੜੀ ਮਹੱਲਾ ਪੰਜਵਾਂ ਕਰੈ ਦੋ ਕਰਮ ਦਿਖਾਵੇ ਹੋਰ RAM ਕੀ ਦਰਗਾਹ ਬਾਂਧਾ ਚੂਰ RAM ਰਮੈ ਸੋਈ ਰਾਮਾਣਾ ਜਲთა ਲੰਬਾਈ ਵਾਲ ਏਕ ਸਮਾਨਾ ਰਹਾਉ ਅੰਤਰ ਬੇਖ ਮੁਖ ਅੰਮ੍ਰਿਤ ਸੁਣਾਵੇ ਜੰਪੂਰ ਬਾਤਾ ਚੋਟਾਂ ਖਾਵੇ ਅਨਕ ਪੜਦੇ ਮੈਂ ਕਮਾਵੇ ਵਿਕਾਰ ਖਿਨ ਮਹਿ ਪ੍ਰਗਟ ਹੋਏ ਸੰਸਾਰ ਅੰਤਰ ਸਾਚ ਨਾਮ ਰਸ ਰਾਤਾ ਨਾਨਕ ਤਿਸ ਕਿਰਪਾਲ ਬਿਦਾਤਾ ਗੋੜੀ ਮਹੱਲਾ ਪੰਜਵਾ ਰਾਮ ਰੰਗ ਕਦੇ ਉਤਰ ਨਾ ਜਾਏ ਗੁਰਪੂਰਾ ਜਿਸ ਦੇ ਬੁਝਾਏ ਹਰ ਰੰਗ ਰਾਤਾ ਸੋ ਮਨ ਸਾਚਾ ਲਾਲ ਰੰਗ ਪੂਰਨ ਪੁਰਖ ਬਧਾਤਾ ਰਹਾਉ ਸੰਤਹਿ ਸੰਗ ਬੈਸ ਗੁਣ ਗਾਈ ਆਕਾ ਰੰਗ ਨਾ ਉਤਰੇ ਜਾਏ ਬਿਨ ਹਰ ਸਿਮਰਨ ਸੁਖ ਨਹੀਂ ਪਾਇਆ ਆਨ ਰੰਗ ਫੀਕੇ ਸਭ ਮਾਇਆ ਗੁਰ ਰੰਗੇ ਸੇ ਭਏ ਨਿਹਾਲ ਕਹੋ ਨਾਨਕ ਗੁਰ ਭਏ ਹੈ ਦਿਆਲ ਗੌੜੀ ਮਹੱਲਾ ਪੰਜਵਾ ਸਿਮਰਤ ਸੁਆਮੀ ਕਿਲ ਵਿਖ ਨਾਸੀ ਸੂਖ ਸਹਿਜ ਆਨੰਦ ਨਿਵਾਸੀ RAM ਜਨਾ ਕੋ RAM ਪਰੋਸਾ ਨਾਮ ਜਪਤ ਸਭ ਮਿਟਿਓ ਅੰਦੇਸਾ ਰਹਾਉ ਸਾਧ ਸੰਗ ਕਸ ਭਉ ਨਾ ਭਰੰਤੀ ਗੁਣ ਗੋਪਾਲ ਗਾਇਹਿ ਦਿਨ ਰਾਤੀ ਕਰ ਕਿਰਪਾ ਪ੍ਰਭ ਬੰਦਨ ਛੋਟ ਚਰਨ ਕਮਲ ਕੀ ਦੀਨੀ ਓਟ ਕਹੋ ਨਾਨਕ ਮਨ ਭਈ ਪ੍ਰਤੀਤ ਨਿਰਮਲ ਜਸ ਪੀਵਹਿ ਜਨਨੀਤ ਗਉੜੀ ਮਹੱਲਾ ਪੰਜਵਾ ਹਰ ਚਰਨੀ ਜਾ ਕਾ ਮਨ ਲਾਗਾ ਦੁਖ ਦਰਦ ਭ੍ਰਮ ਤਾਂ ਕਾ ਭਾਗਾ ਹਰ ਧਨ ਕੋ ਵਾਪਾਰੀ ਪੂਰਾ ਜਿਸਹਿ ਨਿਵਾਜੀ ਸੋ ਜਨ ਸੂਰਾ ਰਹਾਉ ਜਾ ਕੋ ਭਏ ਕਿਰਪਾਲ ਗੁਸਾਈ ਸੇ ਜਨ ਲਾਗੇ ਗੁਰ ਕੀ ਪਾਈ ਸੂਖ ਸਹਜ ਸ਼ਾਂਤ ਆਨੰਦਾ ਜਪ ਜਪ ਜੀਵੇ ਪਰਮ ਆਨੰਦਾ ਨਾਮ ਰਾਸ ਸਾਧ ਸੰਗ ਖਾਟੀ ਕਹੋ ਨਾਨਕ ਪ੍ਰਭ ਅਪਦਾ ਕਾਟੀ ਗੋੜੀ ਮਹੱਲਾ ਪੰਜਵਾ ਹਰ ਸਿਮਰਤ ਸਭ ਮਿਟਹਿ ਕਲੇਸ਼ ਚਰਨ ਕਮਲ ਮਨ ਮਹਿ ਪਰਵੀਸ ਉੱਚਰੋ ਹੋ ਰਾਮ ਨਾਮ ਲੱਖ ਵਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਰਹਾਉ ਸੂਖ ਸਹਿਜ ਰਸ ਮਹਾ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਕਾਮ ਕ੍ਰੋਧ ਲੋਭ ਮਦ ਖੋਏ ਸਾਧਕੈ ਸੰਗ ਕਿਲ ਵਿਖ ਸਬਤ ਹੋਏ ਕਰ ਕਿਰਪਾ ਪ੍ਰਭ ਦੀਨ ਦਿਆਲਾ ਨਾਨਕ ਦੀਜੈ ਸਾਧ ਰਵਾਲਾ ਗੌੜੀ ਮਹੱਲਾ ਪੰਜਵਾਂ ਜਿਸ ਕਾ ਦੀਆ ਪੈਨੈ ਖਾਏ ਤਿਸ ਸਿਉ ਆਲਸ ਕਿਉ ਬਨੈ ਮਾਈ ਖਸਮ ਵਿਸਾਰ ਆਨ ਕੰਮ ਲਾਗੈ ਕੌਡੀ ਬਦਲੇ ਰਤਨ ਤਿਆਗਹਿ ਰਹਾਉ ਪ੍ਰਭੂ ਤਿਆਗ ਲਾਗਤ ਅਨ ਲੋਭਾ ਦਾਸ ਸਲਾਮ ਕਰਤ ਕਤ ਸੁਭਾ ਅੰਮ੍ਰਿਤ ਰਸ ਖਾਵਹਿ ਖਾਨ ਪਾਨ ਜਿਨ ਦੀਏ ਤਸੈ ਨਾ ਜਾਣੈ ਸਵਾਨ ਕਹੋ ਨਾਨਕ ਹਮ ਨੂਣ ਹਰਾਮੀ ਬਖਸ਼ਿਲੇ ਹੋ ਪ੍ਰਭ ਅੰਤਰ ਜਾਮੀ ਗਉੜੀ ਮਹੱਲਾ ਪੰਜਵਾ ਪ੍ਰਭ ਕੇ ਚਰਨ ਮਨ ਮਾਹਿ ਧਿਆਨ ਸਗਲ ਤੀਰਥ ਮਜਨ ਇਸਨਾਨ ਹਰ ਦਿਨ ਹਰ ਸਿਮਰਨ ਮੇਰੇ ਪਾਈ ਕੋਟ ਜਨਮ ਕੀ ਮਲ ਲਹਿ ਜਾਈ ਰਹਾ ਹਰ ਕੀ ਕਥਾ ਰਿਤ ਮਾਹਿ ਬਸਾਈ ਮਨ ਬਾਸ਼ਤ ਸਗਲੇ ਫਲ ਪਾਈ ਜੀਵਨ ਮਰਨ ਜਨਮ ਪਰਵਾਨ ਜਾਂ ਕਹਿ ਰਿਦੈ ਵਸੈ ਭਗਵਾਨ ਕਹੋ ਨਾਨਕ ਸਹੀ ਜਨ ਪੂਰੀ ਜਿਨਾਂ ਪ੍ਰਾਪਤ ਸਾਧੂ ਤੂਰੇ ਗਉੜੀ ਮਹੱਲਾ ਪੰਜਵਾ ਖੰਦਾ ਪੈੰਦਾਂ ਮੁਕਰ ਪਾਏ ਤਿਸਨੋ ਜੋ ਹਹਿ ਦੂਤ ਧਰਮ ਰਾਏ ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ ਕੋਟ ਜਨਮ ਭਰਮਹਿ ਬਹੁ ਜੂਨਾ ਰਹਾਉ ਤਾਕਤ ਕੀ ਐਸੀ ਹੈ ਰੀਤ ਜੋ ਕਿਸ ਕਰੈ ਸਗਲ ਵਿਪਰੀਤ ਜਿਉ ਪ੍ਰਾਨ ਜਿਨ ਮਨ ਤਨ ਧਾਰਿਆ ਸੋਈ ਠਾਕੁਰ ਮਨਹੁ ਬਿਸਾਰਿਆ ਬਧੇ ਵਿਕਾਰ ਲਿਖੇ ਬਹੁ ਕਾਗਰ ਨਾਨਕ ਉਧਰ ਕਿਰਪਾ ਸੁਖ ਸਾਗਰ ਪਾਰ ਬ੍ਰਹਮ ਤੇਰੀ ਸਰਣਾਇ ਬੰਦਨ ਕਾਟ ਤਰੈ ਹਰ ਨਾਏ ਰਹਾਉ ਤੂਜਾ ਗੌੜੀ ਮਹੱਲਾ ਪੰਜਵਾਂ ਆਪਣੇ ਲੋਭ ਕੋ ਕੀਨੋ ਮੀਤ ਸਗਲ ਮਨੋਰਥ ਮੁਕਤ ਪਦ ਦੀਤ ਐਸਾ ਮੀਤ ਕਰਹੁ ਸਭ ਕੋਈ ਜਾਂ ਤੇ ਬਿਰਤਾ ਕੋਈ ਨਾ ਹੋਈ ਰਹਾਉ ਆਪਣੇ ਸੁਆਏ ਹਿਰਦੈ ਲੈ ਧਾਰਿਆ ਦੂਖ ਦਰਦ ਰੋਗ ਸਗਲ ਬਿਦਾਰਿਆ ਰਸਨਾ ਗੀਦੀ ਬੋਲਤ ਨਾਮ ਪੂਰਨ ਹੋਏ ਸਗਲੇ ਕਾਮ ਅਨਕ ਬਾਰ ਨਾਨਕ ਬਲੇਹਾਰਾ ਸਫਲ ਦਰਸ਼ਨ ਗੋਬਿੰਦ ਹਮਾਰਾ ਗੌੜੀ ਮਹਾਲ